ਲਗਾਤਾਰ ਦੋ ਵਾਰ ਇਸ ਟੂਰਨਾਮੈਂਟ ਦੀ ਜੇਤੂ ਟੀਮ ਹੈ, ਸੌਰੀ ਤਿੰਨ ਵਾਰ। ਭਲੂਰ ਦੀ ਟੀਮ ਨੂੰ ਅਸੀਂ ਵਧਾਈ ਦਿੰਦੇ ਹਾਂ, ਲਗਾਤਾਰ ਤਿੰਨ ਵਾਰ ਦੀ ਇਸ ਟੂਰਨਾਮੈਂਟ ਦੀ ਜੇਤੂ ਭਲੂਰ ਦੀ ਟੀਮ।
ਤੀਸਰਾ ਸਾਲ ਜਿੱਤੀ ਹੋਈ ਟੀਮ ਭਲੂਰ। ਦੂਸਰੇ ਪਾਸੇ ਡਗਰੂ। ਦਰਸ਼ਕ ਵੀਰਾਂ ਦਾ ਧੰਨਵਾਦ, ਖਿਡਾਰੀ ਵੀਰਾਂ ਦਾ ਧੰਨਵਾਦ, ਬਲਵੀਰ ਸਾਊਂਡ ਦਾ ਧੰਨਵਾਦ। ਆ ਮੈਥੋਂ ਲੀਡ ਵਾਲਾ ਮਾਈਕ ਲੈ ਲੈਣ ਬਲਵੀਰ ਸਾਊਂਡ ਜੀ, ਬਹੁਤ ਧੰਨਵਾਦ।
ਇਧਰ ਇਨਾਮ ਵੰਡ ਸਮਾਰੋਹ, ਪਹਿਲਾ ਸਥਾਨ ਭਲੂਰ ਦੀ ਟੀਮ ਨੇ ਹਾਸਲ ਕੀਤਾ ਤੇ ਦੂਸਰਾ ਸਥਾਨ ਡਗਰੂ ਦੀ ਟੀਮ ਨੇ ਹਾਸਲ ਕੀਤਾ ਹੈ। ਦੋਨੋਂ ਟੀਮਾਂ ਵਧਾਈ ਦੀਆਂ ਪਾਤਰ ਹੈ। ਸਾਰੇ ਐਨ ਆਰ I ਵੀਰ ਜਿਹੜੇ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ, ਸਮੁੱਚੀ ਗ੍ਰਾਮ ਪੰਚਾਇਤ, ਕਲੱਬ ਦੇ ਅਹੁਦੇਦਾਰ, ਇਸ ਨਗਰ ਦੇ ਮੋਹਤਬਰ ਵੀਰ ਸਾਰੇ ਵਧਾਈ ਦੇ ਪਾਤਰ ਹੈ, ਕਿਉਂਕਿ ਆਪਣਾ ਟੂਰਨਾਮੈਂਟ ਸਫਲਤਾਪੂਰਵਕ ਨੇਪਰੇ ਚੜ੍ਹਿਆ ਹੈ। ਬੜੇ ਵਧੀਆ ਮੈਚ ਵਾਲੀਬਾਲ ਦੇ, ਫੁੱਟਬਾਲ ਦੇ, ਕਬੱਡੀ ਦੇ ਪੂਰੇ ਵਧੀਆ ਮੈਚਾਂ ਦਾ ਆਪਾਂ ਆਨੰਦ ਮਾਣਿਆ। ਉੱਥੇ ਮੇਰੇ ਤਰਫੋਂ ਸੁਖਰਾਜ ਰੋਡੇ ਤੇ ਗੁਰਚਰਨ ਸੁਨੇਰ ਦੀ ਤਰਫੋਂ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲక్ష్ਮਣ ਹੂਟਰ ਵਾਲਾ ਉਹਨੂੰ ਕਰਮਜੀਤ ਉਡੀਕ ਰਿਹਾ ਹੈ, ਲక్ష్ਮਣ ਹੂਟਰ ਵਾਲਾ। ਦੋਨੋਂ ਟੀਮਾਂ ਦੇ ਖਿਡਾਰੀ ਜਲਦੀ ਦੇ ਨਾਲ ਆਪਣਾ ਸਨਮਾਨ ਪ੍ਰਾਪਤ ਕਰਨ। ਭਲੂਰ ਤੇ ਡਗਰੂ ਦੋਨੋਂ ਟੀਮਾਂ ਦੇ ਖਿਡਾਰੀ ਜਲਦੀ ਦੇ ਨਾਲ ਨੇੜੇ ਆ ਜਾਣ। ਇਧਰ ਅਸੀਂ ਬੇਨਤੀ ਕਰਦੇ ਹਾਂ, ਪਹਿਲਾ ਸਥਾਨ ਭਲੂਰ ਦੀ ਟੀਮ ਨੇ ਹਾਸਲ ਕੀਤਾ ਹੈ। ਇਹ ਵੀ ਭਲੂਰ ਵਾਲਿਓ ਤੁਹਾਨੂੰ ਵਧਾਈ, ਇੱਕ ਤਾਂ ਇਹ ਆ ਵੀ ਇਸ ਟੂਰਨਾਮੈਂਟ ਨੂੰ ਤੁਸੀਂ ਤੀਜੀ ਵਾਰ ਜਿੱਤਿਆ ਹੈ, ਦੂਸਰੀ ਵਧਾਈ ਇਹ ਹੈ ਵੀ ਤੁਸੀਂ ਕੱਲ ਵੀ ਟੂਰਨਾਮੈਂਟ ਜਿੱਤਿਆ ਤੇ ਅੱਜ ਵੀ ਟੂਰਨਾਮੈਂਟ ਜਿੱਤਿਆ। ਦੋ ਲਗਾਤਾਰ ਟੂਰਨਾਮੈਂਟ ਭਲੂਰ ਦੀ ਟੀਮ ਨੇ ਜਿੱਤੇ ਹੈ। ਕੱਲ ਬੁਰਜ ਹਰੀ ਸਿੰਘ ਤੋਂ ਫਸਟ ਸੀ ਤੇ ਅੱਜ ਗਿੱਲਾਂ ਤੋਂ ਭਲੂਰ ਦੀ ਟੀਮ ਨੇ ਜਿੱਤ ਦਰਜ ਕੀਤੀ ਹੈ। ਦੋਨੋਂ ਟੀਮਾਂ ਦੇ ਲਈ ਅਸੀਂ ਵਧਾਈ ਦਿੰਦੇ ਹਾਂ। ਸਮੁੱਚੀ ਗ੍ਰਾਮ ਪੰਚਾਇਤ ਦੀ ਤਰਫੋਂ, ਇਸ ਕਲੱਬ ਦੇ ਅਹੁਦੇਦਾਰਾਂ ਦੀ ਤਰਫੋਂ ਅਸੀਂ ਇਹਨਾਂ ਖਿਡਾਰੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਨਾਲ ਹੀ ਜਿੰਨੇ ਵੀ ਦਾਨੀ ਸੱਜਣਾ ਨੇ ਇਸ ਟੂਰਨਾਮੈਂਟ ਦੀ ਮਾਇਕ ਮਦਦ ਕੀਤੀ ਹੈ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਇਧਰ ਤਿੰਨ ਸੌ ਪੈਂਹਠ ਡਾਟ ਕਾਮ ਤੇ Gill ਫੋਟੋ ਸਟੂਡੀਓ ਵਾਲੇ ਤੇ ਉਧਰ ਸਾਡੇ ਪੱਤਰਕਾਰ ਵੀਰ ਇਸ ਯਾਦਗਾਰੀ ਪਲ ਨੂੰ ਕੈਮਰੇ ਦੀ ਅੱਖਾਂ ਦੇ ਵਿੱਚ ਕੈਦ ਕਰ ਰਹੇ ਨੇ।
ਇਧਰ ਪਹਿਲਾ ਪ੍ਰਾਈਜ਼ ਭਲੂਰ ਦੀ ਟੀਮ ਨੂੰ ਦਿੱਤਾ ਜਾ ਰਿਹਾ ਸਾਡੇ ਪਤਵੰਤੇ ਸੱਜਣਾ ਦੀ ਤਰਫੋਂ, ਕਲੱਬ ਦੇ ਸਾਰੇ ਅਹੁਦੇਦਾਰਾਂ ਦੀ ਤਰਫੋਂ ਭਲੂਰ ਦੀ ਟੀਮ ਨੂੰ ਫਸਟ ਪ੍ਰਾਈਜ਼ ਇੱਕ ਯਾਦਗਾਰੀ ਚਿੰਨ੍ਹ ਨਾਲ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ।
ਇੱਕ ਮਿੰਟ, ਇੱਕ ਮਿੰਟ ਬੈਠੋ ਮਾੜਾ। ਹੈਲੋ ਹੈਲੋ, Kabaddi ਦਾ ਜੋ ਫਸਟ ਪ੍ਰਾਈਜ਼ ਹੈ, ਸਾਡੇ ਕਲੱਬ ਦੇ ਪ੍ਰਧਾਨ ਹਰਜੀਤ ਸਿੰਘ ਜੀ ਮਾਣਾ ਇਹਨਾਂ ਵੱਲੋਂ ਅਤੇ ਗੁਰਲਾਬ ਸਿੰਘ ਜੀ ਕਲਸੀ ਮਨੀਲਾ ਫਿਲਪਾਈਨ ਮੁਲਕ ਦੇ ਵਿੱਚ ਜੋ ਉੱਚੀ ਨਗਰ ਪੰਚਾਇਤ ਵੱਲੋਂ ਬਹੁਤ ਬਹੁਤ ਵਧਾਈਆਂ। ਰਨਰਸ ਅਪ ਟੀਮ ਜਿਹੜੀ ਹੈ, ਸੈਕੰਡ ਟੀਮ ਰਹੀ ਹੈ, ਉਹ ਕਿਰਪਾ ਕਰਕੇ ਡਗਰੂ ਡਗਰੂ ਕਿਰਪਾ ਕਰਕੇ ਆ ਕੇ ਆਪਣਾ ਜਿਹੜਾ ਸੈਕੰਡ ਪ੍ਰਾਈਜ਼ ਹੈ। ਪਲੇਅਰਸ ਨੂੰ ਬੇਨਤੀ ਹੈ, ਕਿਰਪਾ ਕਰਕੇ ਨੀਚੇ ਬੈਠ ਜਾਓ, ਬਹੁਤ ਮਿਹਰਬਾਨੀ। ਪਲੇਅਰਸ ਨੀਚੇ ਬੈਠ ਜਾਓ ਥੋੜੇ ਜਿਹੇ। ਹੈਲੋ, ਹਾਂਜੀ, ਸੈਕੰਡ ਪ੍ਰਾਈਜ਼ ਜਿਹੜਾ, ਸੈਕੰਡ ਪ੍ਰਾਈਜ਼ ਪੁੱਤ ਬਹਿ ਜਾਓ ਥੱਲੇ ਨੀਚੇ, ਇੱਕ ਮਿੰਟ, ਇੱਕ ਮਿੰਟ, ਪਲੇਅਰਸ ਨੀਚੇ ਬੈਠ, ਨੀਚੇ ਬੈਠ ਥੋੜੇ। ਸੈਕੰਡ ਪ੍ਰਾਈਜ਼ ਜਿਹੜਾ ਹੈ, ਇਹ ਸਮੁੱਚੀ ਉਗਰਾਹੀ ਜਿਹੜੀ ਪਿੰਡ ਦੇ ਵਿੱਚੋਂ ਕਲੱਬ ਨੂੰ ਹੋਈ ਹੈ, ਉਸ ਦੇ ਵਿੱਚੋਂ ਇਹ ਸਾਂਝੇ ਤੌਰ ਤੇ ਗ੍ਰਾਮ ਪੰਚਾਇਤ ਵੱਲੋਂ ਸਮੁੱਚੇ ਨਗਰ ਨਿਵਾਸੀਆਂ ਵੱਲੋਂ ਰੱਖਿਆ ਗਿਆ ਹੈ। ਪਿੰਡ ਡਗਰੂ ਦੀ ਟੀਮ ਨੂੰ ਜਿਹੜਾ ਕੈਸ਼ ਪ੍ਰਾਈਜ਼ ਹੈ, ਉਹ ਵੀ ਹੈਂਡਓਵਰ ਕੀਤਾ ਜਾਂਦਾ ਹੈ। ਕਿਰਪਾ ਕਰਕੇ ਕਰੰਸੀ ਸਾਡੇ ਸਾਹਮਣੇ ਇੱਥੇ ਗਿਣ ਲਓ ਮੇਰਾ ਵੀਰ, ਇਹਦੇ ਵਿੱਚ ਪੂਰੇ ਪੈਸੇ ਗਿਣ ਕੇ ਪਾਏ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਪੈਸੇ ਇੱਥੇ ਸਾਡੇ ਕੋਲੇ ਕਮੇਟੀ ਦੇ ਖੜ ਕੇ ਗਿਣ ਲਓ, ਬਾਅਦ ਦੇ ਵਿੱਚ ਕੋਈ ਵੀ ਕਿਰਪਾ ਕਰਕੇ ਅਸੀਂ ਉਹ ਉਸ ਚੀਜ਼ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ, ਕਿਉਂਕਿ ਸਾਡੇ ਕੋਲੇ ਖੜ ਕੇ ਸਾਡੇ।